ਮਾਨਯੋਗ ਡੀਜੀ ਸਰ ਔਰ ਐਸਐਸਪੀ ਐਸਬੀਐਸ ਨਗਰ ਮਹਿਤਾਬ ਸਿੰਘ ਆਈਪੀਐਸ ਵੱਲੋਂ ਬੜਾ ਕਲੀਅਰ ਕੱਟ ਇਨਸਟਰਕਸ਼ਨਸ ਹੈਗੀਆਂ ਡਰੱਗਸ ਦੇ ਮਾਮਲੇ ਨੂੰ ਲੈ ਕੇ ਔਰ ਐਨਡੀਪੀਐਸ ਐਕਟ ਨੂੰ ਲੈ ਕੇ। ਇਸ ਸੰਬੰਧ ਵਿੱਚ ਅਸੀਂ ਐਫਆਈਆਰ ਨੰਬਰ ਦਰਜ ਕੀਤੀ ਸੀਗੀ ਦੋ ਸੌ ਛੱਬੀ। ਉਹਦੇ ਵਿੱਚ ਪੰਜਾਹ ਗ੍ਰਾਮ ਸਾਡੇ ਨਾਕਾ ਸੀਗਾ, ਜਿਹੜਾ ਸਪੈਸ਼ਲ ਨਾਕਾਬੰਦੀ ਸੀਗੀ ਦੀਵਾਲੀ ਦੀਆਂ ਚੱਲ ਰਹੀਆਂ, ਉਹਦੇ ਵਿੱਚ ਅਹ, ਨਿਰਮਲ ਸਿੰਘ ਨੇ ਪੰਜਾਹ ਗ੍ਰਾਮ ਓਪੀਅਮ ਰਿਕਵਰ ਕੀਤੀ। ਔਰ ਇਹ ਬੰਦਾ ਸੀਗਾ ਇੰਦਰਜੀਤ ਸਿੰਘ, ਜਿਹੜਾ ਕਿ ਠੱਠੀਆਂ ਦਾ ਰਹਿਣ ਵਾਲਾ ਹੈਗਾ, ਬਿਆਸ ਥਾਣੇ 'ਚ ਪਿੰਡ ਪੈਂਦਾ ਇਹਦਾ। ਔਰ ਉਹਦੀ ਜਦੋਂ ਫਰਦਰ ਇੰਟਰੋਗੇਸ਼ਨ ਦੇ ਵਿੱਚ ਦੁਬਾਰਾ ਉਹਨੂੰ ਇੰਟਰੋਗੇਟ ਕੀਤਾ ਤਾਂ ਸੱਤ ਕਿਲੋ ਦੇ ਕਰੀਬ ਉਹਦੇ ਕੋਲ ਹੋਰ ਰਿਕਵਰ ਹੋਈ। ਜਦੋਂ ਸੱਤ ਕਿਲੋ ਹੋਈ ਤੇ ਦੁਬਾਰਾ ਫਿਰ ਪੁੱਛਗਿੱਛ ਕੀਤੀ ਵੀ ਇਹ ਨਵੇਂ ਸ਼ਹਿਰ ਕਿਉਂ ਆਇਆ ਸੀਗਾ। ਉਹਦੇ ਚ ਫਿਰ ਕਨਫੈਸ ਹੋਇਆ ਵੀ ਇਹ ਦਵਿੰਦਰ ਨਾਂ ਦਾ ਲ- ਬੰਦਾ ਹੈਗਾ, ਜਿਹੜਾ ਕਿ ਆਪਣੇ ਪਹਿਲਾਂ ਵੀ ਸਾਨੂੰ ਵਾਂਟਡ ਸੀਗਾ ਉਹ ਪੌਪੀਸ ਦਸ ਕੁਇੰਟਲ ਦੇ ਵਿੱਚ, ਉਹਦਾ ਇਹ ਪੁਰਾਣਾ ਸਾਥੀ ਹੈਗਾ। ਜਦੋਂ ਦੁਬਾਰਾ ਇੰਟਰੋਗੇਸ਼ਨ ਹੋਈ ਔਰ ਕ੍ਰਾਸ ਕੁਐਸਚਨਿੰਗ ਕੀਤੀ, ਉਹਦੇ ਚ ਕਲੀਅਰ ਹੋਇਆ ਵੀ ਇਹ ਸਮਾਨ ਦੇਣ ਆਇਆ ਸੀਗਾ ਜਿਹੜਾ ਕਿ ਦਵਿੰਦਰ ਕੋਲ ਸੀ। ਕੁਝ ਪੈਸੇ ਦਾ ਲੈ ਅਹ ਲੈਣ ਦੇਣ ਦੇ ਚੱਕਰ 'ਚ ਉਹ ਸਮਾਨ ਵਾਪਸ ਚੱਕਣ ਆਇਆ ਸੀ ਇਹਦੇ ਕੋਲੋਂ। ਤਾਂ ਉਹ ਸਮਾਨ ਜਿਹੜਾ ਸੀ ਕੰਗ ਪਿੰਡ ਪਲਾਟ ਦਾ, ਜਿਹੜਾ ਕਿ ਦਵਿੰਦਰ ਦਾ ਹੀ ਪਲਾਟ ਹੈਗਾ, ਉਹਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਸੀਗਾ ਔਰ ਉਸ ਦਿਨ ਵੀ ਉਹ ਸਮਾਨ ਲੈਣ ਹੀ ਆਇਆ ਸੀਗਾ ਵਾਪਸ, ਉਹ ਉਹ ਵੀ ਰਿਕਵਰ ਹੋਇਆ। ਤੇ ਟੋਟਲ ਸਾਡੇ ਕੋਲ ਇਹਦਾ ਅਠਾਈ ਕਿਲੋ ਅੱਸੀ ਅ, ਗ੍ਰਾਮ ਦੇ ਟੋਟਲ ਸਾਰੀ ਰਿਕਵਰੀ ਹੋਈ ਆ। ਇਹਦੇ ਸੰਬੰਧ ਵਿੱਚ ਅਸੀਂ ਫਰਦਰ ਜਿਹੜੀ ਐਸ ਪਰ ਲਾ ਹੈਗੀ ਆ, ਉਹ ਕਾਰਵਾਈ ਚੱਲ ਰਹੀ ਆ। ਔਰ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿੰਨੇ ਵੀ ਲਿੰਕ ਹੈਗੇ ਆ, ਉੱਤੇ ਸਾਡੀ ਆਲਰੇਡੀ ਸੀਆਈਏ ਦੀ ਟੀਮ ਵਰਕ ਕਰ ਰਹੀ ਹੈਗੀ ਆ ਔਰ ਨਾਲ ਡੀਐਸਪੀ ਡੀ ਸਾਹਿਬ ਵੀ ਨਾਲ ਹੈਗੇ ਆ।